ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਕਰੋਸ਼ੀਏ ਦੀ ਹੈਲਪ ਨਾਲ ਇੱਕ ਤੁਹਾਨੂੰ ਨਵੀਂ ਲੈਸ ਤਿਆਰ ਕਰਨ ਦਾ ਮੈਥਡ ਦੱਸਾਂਗੇ। ਬਹੁਤ ਹੀ ਈਜ਼ੀ ਵੀ ਹੈ ਤੇ ਬਹੁਤ ਸੋਹਣੀ ਚੀਜ਼ ਬਣ ਕੇ ਤਿਆਰ ਹੁੰਦੀ ਹੈ। ਤੇ ਇਹਦੇ ਲਈ ਜ਼ਰੂਰੀ ਨਹੀਂ ਆ ਵੀ ਜਦੋਂ ਆਪਾਂ ਸੂਟ ਸਿਲਾਈ ਕਰ ਰਹੇ ਹਾਂ, ਉਹਦੇ ਆਪਣੇ ਸੂਟ ਨੂੰ ਸਿਲਾਈ ਕੀਤੇ ਨੂੰ ਚਾਹੇ ਟਾਈਮ ਹੋ ਗਿਆ ਹੋਵੇ, ਤਾਂ ਉਸ 'ਤੇ ਵੀ ਆਪਾਂ ਜਦੋਂ ਆਪਣਾ ਮਨ ਕਰੇ ਉਹਦੀ ਲੁੱਕ ਚੇਂਜ ਕਰ ਸਕਦੇ ਹਾਂ, ਉਹਦੇ 'ਤੇ ਲੈਸ ਇਸ ਤਰੀਕੇ ਨਾਲ ਬਣਾ ਕੇ ਉਸ ਨੂੰ ਰੈਡੀ ਕਰ ਸਕਦੇ ਹਾਂ। ਔਰ ਇਹਦੇ ਵਿੱਚ ਇਹ ਨਹੀਂ ਵੀ ਕੁਝ ਵੱਖਰਾ ਤਿਆਰ ਕਰਨਾ ਪਊਗਾ, ਤੁਸੀਂ ਸਿਲਾਈ ਕੀਤੇ ਹੋਏ ਸੂਟ ਨਾਲ ਹੀ ਨਾਲ ਦੀ ਨਾਲ ਹੀ ਤਿਆਰ ਕਰ ਸਕਦੇ ਹੋ। ਉਹਦੇ ਲਈ ਆਪਾਂ ਆਲਰੇਡੀ ਜੋ ਸਿਲਾਈ ਕੀਤਾ ਹੋਇਆ ਸੂਟ ਹੈ ਇਹ ਲਵਾਂਗੇ। ਇਸ ਤਰ੍ਹਾਂ ਦੇ ਦੋ ਥ੍ਰੈਡ ਦੀ ਜ਼ਰੂਰਤ ਪਊਗੀ। ਤੁਸੀਂ ਚਾਹੋ ਚ ਮੋਤੀ ਵੀ ਯੂਜ਼ ਕਰ ਸਕਦੇ ਹੋ, ਜੇ ਚਾਹੋ ਤਾਂ। ਇਹ ਆਪਸ਼ਨਲ ਆ, ਕੋਈ ਜ਼ਰੂਰੀ ਨਹੀਂ ਆ। ਇਸ ਤਰ੍ਹਾਂ ਆਪਾਂ ਇਸ ਜਗ੍ਹਾ ਤੇ ਇੱਕ ਗੰਢ ਮਾਰ ਦਾਂਗੇ ਤਾਂ ਕਿ ਜੋ ਆਪਣਾ ਧਾਗਾ ਉਹ ਅੱਗੇ ਉਧੜੇ ਨਾ। ਆਪਾਂ ਇਹ ਇੱਕ ਚੈਨ ਪਾਵਾਂਗੇ ਕਰੋਸ਼ੀਏ ਨਾਲ, ਫਿਰ ਇਸ ਜਗ੍ਹਾ ਤੇ ਥੋੜਾ ਜਿਹਾ ਗੈਪ ਦਿੰਦੇ ਹੋਏ ਉਹਨੂੰ ਕੱਪੜੇ ਵਿੱਚ ਦੀ ਕੱਢ ਦਾਂਗੇ। ਇੱਕ ਇੱਕ ਚੈਨ ਦੇ ਤੁਸੀਂ ਚਾਹੋ ਇਹਦੇ ਵਿੱਚ ਇਹ ਚੈਨਾਂ ਦੋ ਵੀ ਕਰ ਸਕਦੇ ਹੋ, ਤਿੰਨ ਵੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਇਹ ਚੀਜ਼ ਬਹੁਤ ਸੋਹਣੀ ਬਣ ਜਾਂਦੀ ਹੈ ਜੀ, ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਵੇਖਿਓ। ਤੇ ਬਹੁਤ ਫਿਨਿਸ਼ਿੰਗ ਦੇ ਨਾਲ ਤਿਆਰ ਹੁੰਦੀ ਹੈ, ਕਿਉਂਕਿ ਆਪਣਾ ਹੱਥ ਜਦੋਂ ਬਹੁਤ ਸਫਾਈ ਦੇ ਨਾਲ ਆਪਾਂ ਕਰੋਸ਼ੀਆ ਚਲਾਉਂਦੇ ਆ ਨਾ, ਤਾਂ ਬਹੁਤ ਸੋਹਣੀ ਚੀਜ਼ ਬਣ ਜਾਂਦੀ ਹੈ। ਤੇ ਵੈਸੇ ਵੀ ਕਰੋਸ਼ੀਆ ਤਾਂ ਸਾਰੇ ਸਭ ਮੇਰੀਆਂ ਸਾਰੀਆਂ ਭੈਣਾਂ ਨੂੰ ਆਉਂਦਾ ਹੀ ਹੁੰਦਾ, ਕਿਉਂਕਿ ਪਹਿਲਾਂ ਇਹਨਾਂ ਚੀਜ਼ਾਂ ਦਾ ਬਹੁਤ ਇਸਤੇਮਾਲ ਹੁੰਦਾ ਸੀ। ਰੁਮਾਲ ਬੁਣਦੇ ਸੀ ਲੋਕ ਕਰੋਸ਼ੀਏ ਨਾਲ, ਚਾਦਰਾਂ ਬੁਣਦੇ ਸੀ। ਚਲੋ ਹੁਣ ਥੋੜ੍ਹਾ ਜਿਹਾ ਕਰੇਜ਼ ਘੱਟ ਗਿਆ ਹੈ। ਬਾਕੀ ਸਮੇਂ ਦੇ ਨਾਲ ਨਾਲ ਜਦੋਂ ਆਪਾਂ ਕਿਸੇ ਚੀਜ਼ ਨੂੰ ਦੁਬਾਰਾ ਲੈ ਕੇ ਆਵਾਂਗੇ ਸਾਹਮਣੇ, ਤਾਂ ਫਿਰ ਉਹਦਾ ਰਿਵਾਜ ਦੁਬਾਰਾ ਹੀ ਆ ਜਾਂਦਾ ਜੀ। ਕਿ ਇਸ ਤਰ੍ਹਾਂ ਦੀ ਇਹ ਚੀਜ਼ ਬਣੂਗੀ। ਉਸ ਤੋਂ ਬਾਅਦ ਬਸ ਸੂਈ ਧਾਗੇ ਦੀ ਹੈਲਪ ਦੇ ਨਾਲ ਠੀਕ ਹੈ, ਜਿਵੇਂ ਸੂਈ ਦੇ ਵਿੱਚ ਇਹ ਔਰੇਂਜ ਕਲਰ ਦਾ ਇਹ ਜੋ ਧਾਗਾ ਆਪਾਂ ਇਹਦੇ ਵਿੱਚ ਪਾਇਆ ਹੋਇਆ। ਤੁਸੀਂ ਚਾਹੋ ਇਹਨੂੰ 6 ਲੇਅਰਸ ਦੇ ਨਾਲ ਵੀ ਕਰ ਸਕਦੇ ਹੋ, ਤੁਸੀਂ ਚਾਹੋ ਤਾਂ ਇਹਨੂੰ ਜੋ 3 ਲੇਅਰਸ ਦੇ ਨਾਲ ਵੀ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਆ। ਇਸ ਜਗ੍ਹਾ ਤੇ ਆਪਾਂ ਇਹਨੂੰ ਧਾਗੇ ਨੂੰ ਕੱਢ ਲਾਂਗੇ। ਤੇ ਇਹਦੇ ਵਿੱਚ ਦੀ ਇਸ ਤਰ੍ਹਾਂ ਜੋ ਆਪਾਂ ਇਹ ਇੱਕ ਇੱਕ ਚੈਨ ਲਾ ਕੇ ਇਹ ਗੈਪ ਦਿੰਦੇ ਹੋਏ ਚੀਜ਼ ਬਣਾਈ ਹੈ ਨਾ, ਇਸ ਦੇ ਵਿੱਚ ਦੀ ਇਹਨੂੰ ਇਸ ਤਰ੍ਹਾਂ ਦੀ ਇਸ ਤਰ੍ਹਾਂ ਲੈ ਕੇ ਆਵਾਂਗੇ, ਇਸ ਤਰ੍ਹਾਂ। ਤੁਸੀਂ ਚਾਹੋ ਤਾਂ ਡਬਲ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਹੈ ਵੀ ਆਪਾਂ ਇੱਕ ਵਾਰੀ ਕਰਨਾ ਉਹਦੇ ਵਿੱਚ ਦੀ ਚੈਨ ਦੇ ਵਿੱਚ ਦੀ ਇਸ ਧਾਗੇ ਨੂੰ ਦੋ ਵਾਰ ਵੀ ਲੰਘਾ ਸਕਦੇ ਹੋ। ਤੁਸੀਂ ਚਾਹੋ ਇਹਦੇ ਵਿੱਚ ਮੋਤੀ ਵੀ ਯੂਜ਼ ਕਰ ਸਕਦੇ ਹੋ, ਜਿਵੇਂ ਇਸ ਤਰ੍ਹਾਂ ਦੇ ਆਪਣੇ ਕੋਲ ਮੋਤੀ ਨੇ। ਠੀਕ ਹੈ ਜੀ, ਤੁਸੀਂ ਚਾਹੋ ਤਾਂ ਇਹ ਵੀ ਲੈਸ ਲੈਸ ਦੇ ਵਿੱਚ ਯੂਜ਼ ਕਰ ਸਕਦੇ ਆ, ਕੋਈ ਇਸ਼ੂ ਨਹੀਂ ਹੈ ਇਹਦੇ ਵਿੱਚ। ਇਸ ਤਰ੍ਹਾਂ ਇਸ ਤਰ੍ਹਾਂ ਇੱਕ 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 ਸਟੈਪ ਛੱਡਦੇ ਹੋਏ, ਜਿਵੇਂ ਇਸ ਜਗ੍ਹਾ ਤੇ ਮੋਤੀ ਯੂਜ਼ ਕਰ ਲਿਆ, ਜੋ ਵਿਚਾਲੇ ਸੈਂਟਰ ਦੇ ਵਿੱਚ ਆਇਆ ਉੱਥੇ ਨਹੀਂ ਕਰਾਂਗੇ, ਫਿਰ ਇਸ ਤੋਂ ਅੱਗੇ ਯੂਜ਼ ਕਰ ਲਾਂਗੇ। ਵੈਸੇ ਵੀ ਅੱਜ ਕੱਲ੍ਹ ਮੋਤੀਆਂ ਵਾਲੀ ਲੈਸ ਦਾ ਬਹੁਤ ਰਿਵਾਜ ਚੱਲਦਾ ਹੀ ਹੈ। ਹਰ ਇੱਕ ਸੂਟ 'ਤੇ ਆਪਾਂ ਮੋਤੀਆਂ ਵਾਲੀ ਲੈਸ ਲਾਉਂਦੇ ਹਾਂ, ਚਾਹੇ ਉਹ ਪਲੇਨ ਹੈ, ਚਾਹੇ ਉਹ ਵਰਕ ਹੋਇਆ ਹੋਇਆ ਸੂਟ ਆ। ਅੱਜ ਕੱਲ੍ਹ ਮੋਤੀਆਂ ਵਾਲੀ ਲੈਸ ਟ੍ਰੈਂਡ ਦੇ ਵਿੱਚ ਆ ਤੇ ਆਪਾਂ ਮੋਤੀਆਂ ਵਾਲੀ ਲੈਸ ਦੇ ਉੱਤੇ ਵੀ ਵੀਡੀਓ ਬਣਾਈ ਹੈ ਵੀ ਕਿਸ ਤਰ੍ਹਾਂ ਆਪਾਂ ਮੋਤੀਆਂ ਵਾਲੀ ਲੈਸ ਘਰ ਦੇ ਵਿੱਚ ਰੈਡੀ ਕਰ ਸਕਦੇ ਹਾਂ। ਤੁਸੀਂ ਉਹ ਵੀ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ।
ਜੇ ਤੁਸੀਂ ਚਾਹੋ ਤਾਂ ਇਹਨੂੰ ਹੁਣ ਮੋਤੀ ਯੂਜ਼ ਕਰਨਾ ਤੁਹਾਡੀ ਆਪਣੀ ਇੱਛਾ, ਉਹ ਇਹ ਆਪਸ਼ਨਲ ਆ, ਜ਼ਰੂਰੀ ਨਹੀਂ ਆ। ਠੀਕ ਹੈ ਜੀ, ਇਸ ਤਰ੍ਹਾਂ। ਹੁਣ ਜਿਵੇਂ ਆਪਾਂ ਇਹ ਸਿੰਗਲ ਕਲਰ ਯੂਜ਼ ਕੀਤਾ, ਇਹਦੇ ਵਿੱਚ ਜੋ ਆਪਾਂ ਸੂਈ ਨਾਲ ਧਾਗਾ ਕੱਢ ਰਹੇ ਹਾਂ, ਇਹਦੇ ਵਿੱਚ ਤੁਸੀਂ ਡਬਲ ਕਲਰ ਵੀ ਯੂਜ਼ ਕਰ ਸਕਦੇ ਹੋ। ਇਹਦੇ ਨਾਲ ਕੋਈ ਵੀ ਕਲਰ ਯੂਜ਼ ਕਰ ਸਕਦੇ ਹੋ, ਵੀ ਦੋਨਾਂ ਕਲਰਸ ਦੇ ਧਾਗੇ ਦੀਆਂ ਦੋ ਦੋ ਲੇਅਰਸ ਲੈ ਕੇ ਵੀ ਤੁਸੀਂ ਲੈਸ ਤਿਆਰ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ। ਇਸ ਤਰ੍ਹਾਂ ਦੀ ਇਹ ਲੈਸ ਬਣ ਕੇ ਤਿਆਰ ਹੁੰਦੀ ਹੈ ਜੀ। ਥੋੜ੍ਹੀ ਮਿਹਨਤ ਜ਼ਰੂਰ ਹੁੰਦੀ ਹੈ, ਪਰ ਚੀਜ਼ ਬਹੁਤ ਸੋਹਣੀ ਬਣ ਜਾਂਦੀ ਹੈ। ਤੁਸੀਂ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਟਰਾਈ ਜ਼ਰੂਰ ਕਰਕੇ ਦੇਖਿਓ। ਤੇ ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। Thank you.